ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਬਾਈ ਜੀ ਮੇਲਾ ਪਿੰਡ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ, ਦੋ, ਤਿੰਨ, ਚਾਰ ਦਸੰਬਰ ਦਾ ਲੱਗਿਆ ਹੋਇਆ ਪਸ਼ੂ ਮੇਲਾ ਬਹੁਤ ਵਧੀਆ ਲੱਗਿਆ ਹੋਇਆ ਤੇ ਬਾਈ ਦਾ ਪਹਿਲੇ ਨੰਬਰ ਤੇ ਆਇਆ ਨਗੀਨਾ। ਆਪਾਂ ਕਰਦੇ ਹਾਂ ਗੱਲਬਾਤ ਤੇ ਲੈਣੇ ਜਾਣਕਾਰੀ ਬਾਈ ਤੋਂ। ਹਾਂ ਵੀ ਗੁਰਵਿੰਦਰ, ਕੀ ਹਾਲ ਆ ਬਾਈ?
ਵਧੀਆ ਵਧੀਆ ਪ੍ਰਗਟ ਸਿੰਘ, ਵਧੀਆ ਜੀ।
ਪਹਿਲਾਂ ਤਾਂ ਬਾਈ ਤੈਨੂੰ ਵਧਾਈਆਂ ਸਾਡੇ ਵੱਲੋਂ, ਸਾਰੇ ਚੈਨਲਾਂ ਵੱਲੋਂ।
ਬਹੁਤ ਬਹੁਤ
ਬਹੁਤ ਮੱਲਾਂ ਵੱਡੀਆਂ ਮਾਰੀਆਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ।
ਹਾਂਜੀ।
ਤੇ ਵਾਹਿਗੁਰੂ ਦੀ ਮਿਹਰ ਨਾਲ ਅੱਗੇ ਆਪਣੀ ਇਹਦੇ ਬਾਰੇ ਸਾਰੀ ਜਾਣਕਾਰੀ ਦਿਓ।
ਠੀਕ ਹੈ ਜੀ।
ਕਿੱਥੋਂ ਲਿਆਂਦਾ, ਕਿਵੇਂ ਆ, ਸਾਰਾ ਕੁਝ ਦੱਸ ਦਿਓ।
ਇਹ ਵੀਰੇ ਆਪਣੇ ਆਪ ਦੇ ਮਾਮਾ ਜੀ ਕੋਲ ਹੀ ਸੀ, ਇਹਦਾ ਫਾਦਰ ਸਾਹਿਬ ਆ।
ਅੱਛਾ।
ਉਹਨਾਂ ਤੋਂ ਆਪਾਂ ਗਿਆਰਾਂ ਕੁ ਮਹੀਨਿਆਂ ਦਾ ਲੈਤਾ ਸੀਗਾ।
ਤੇ ਕਿਹੜੇ ਬੁੱਲ ਦਾ ਬੱਚਾ ਹੈ?
ਯੁਵਰਾਜ ਦਾ ਵੀਰੇ, ਯੁਵਰਾਜ।
ਜਵਰਾਜ ਦਾ।
ਹਾਂ।
ਹੁਣ ਕਿੰਨੇ ਚਿਰ ਦਾ ਹੋ ਗਿਆ?
ਹੁਣ ਇਹ ਦੋ ਸਾਲ ਦਾ ਪੂਰੇ ਦਾ ਬਈ।
ਪੂਰੇ ਦੋ ਸਾਲ ਦਾ ਹੋ ਗਿਆ।
ਜਮਾ ਪੂਰੇ ਜਮਾ।
ਹੁਣ ਇਹ ਜਿਹੜਾ ਆਪਾਂ ਮੇਲਾ ਲੜਿਆ, ਕਿਹੜੀ ਕੈਟਾਗਰੀ ਚ ਲੜਿਆ ਇਹ?
ਇਹ ਆਪਾਂ ਗ੍ਰੇਡਰ ਚ ਵੀਰੇ।
ਖੀਰਿਆਂ ਚ ਕਿਵੇਂ?
ਖੀਰਿਆਂ ਚ ਹੈ, ਖੀਰਿਆਂ ਚ ਵਿਚਾਲੇ ਆਪਣੇ ਗ੍ਰੇਡਰ ਨਹੀਂ ਹੈਗੇ ਇਹਨਾਂ ਚ।
ਹਾਂ ਹਾਂ ਹਾਂ।
ਇਹਨਾਂ ਚ ਪਾਇਆ।
ਤੇ ਉੱਥੋਂ ਆਪਾਂ ਬਾਬੇ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆਏ ਆ।
ਪਹਿਲੇ ਨੰਬਰ ਤੇ ਆਏ ਆ ਵੀਰੇ।
ਤੇ ਬਹੁਤ ਬਾਕੀ ਬਾਈ ਦਿੰਦੇ ਵੀ ਰਹਿੰਦੇ ਆ। ਬਾਈ ਦਾ ਚੈਨਲ ਵੀ ਹੈ, ਕੀ ਨਾਂ ਦਾ?
ਹਾਂਜੀ, ਆਪਣਾ ਗਨਵੀਰ ਡੇਅਰੀ ਫਾਰਮ ਜੀ, ਇੰਸਟਾਗ੍ਰਾਮ ਤੇ, YouTube ਤੇ ਗਨਵੀਰ ਡੇਅਰੀ ਫਾਰਮ ਤੇ ਫੇਸਬੁੱਕ ਤੇ ਹੈਗਾ ਗੁਰਵਿੰਦਰ ਸਿੰਘ ਧਾਲੀਵਾਲ।
ਅੱਛਾ। ਗੁਰਵਿੰਦਰ ਸਿੰਘ ਧਾਲੀਵਾਲ। ਬਾਕੀ ਬਾਈ ਦੇ ਚੈਨਲ ਨੂੰ ਵੀ ਫੋਲੋ ਕਰ ਲਿਓ ਬਾਈ ਜੀ, ਪੂਰੀਆਂ ਸਮਝ ਵਾਲੀਆਂ ਵੀਡੀਓ ਪਾਉਂਦਾ ਰਹਿੰਦਾ ਬਾਈ। ਬਰੀਡ ਤੇ ਕੰਮ ਕਰਦਾ ਇੱਕ ਤੌਰ ਤੇ, ਉਹ ਮਿਹਨਤੀ ਬੰਦਾ ਭਰਾ। ਤੇ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਦੋ ਸਾਲ ਵੀਰੇ, ਦੋ ਸਾਲ।
ਦੋ ਸਾਲ ਦੀ ਉਮਰ ਹੋ ਗਈ।
ਹਾਂਜੀ।
ਪਹਿਲਾ ਨੰਬਰ ਜਿੱਤਿਆ ਇਹਨੇ।
ਪਹਿਲਾ ਨੰਬਰ ਹੈ।
ਪਿੰਡ ਆਪਣਾ ਨੂਪਗੜ੍ਹ?
ਪਿੰਡ ਨੂਪਗੜ੍ਹ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।
ਹਾਂ ਹਾਂ ਵੀਰੇ।
ਤੇ ਖੁਰਾਕ ਆ ਜਿਹੜੀ ਇਹਦੀ ਘਰ ਦੀ ਚੱਲਦੀ ਆ?
ਖੁਰਾਕ ਘਰ ਦੀ ਆਪਦੀ ਵੀਰੇ, ਬਣਵਾ ਕੇ ਲਿਆਉਣੀ।
ਤੇ ਹੋਰ ਵੀ ਆਪਣੇ ਘਰੇ ਪਸ਼ੂ ਚੰਗੇ ਪਾਲੇ ਹੋਣਗੇ?
ਹਾਂ ਵੀਰੇ, ਹੋਰ ਵਧੀਆ ਝੋਟੀਆਂ ਝੋਟੀਆਂ ਬਹੁਤ ਘੈਂਟ ਨੇ ਯਾਰ।
ਅੱਛਾ।
ਮੇਲੇ ਜਿੱਤਣ ਵਾਲੀਆਂ ਨੇ ਗੱਲ ਕਿ ਇਕੱਲੇ ਬੰਦੇ ਤੋਂ ਇੰਨੇ ਸਮਝਦੇ ਨਹੀਂ ਹੈਗੇ ਬਈ।
ਹਾਂ ਹਾਂ, ਲੋਟ ਨਹੀਂ ਆਉਂਦਾ।
ਪਸ਼ੂ ਆਪਣੇ ਕੋਲ ਮੇਲੇ ਵਾਲੀ ਨੇ ਵਧੀਆ।
ਬਾਕੀ ਤੂੰ ਨਾਲ ਦੀ ਨਾਲ ਮੈਂ ਦਿੰਦਾ ਰਹਿਣਾ ਅਪਡੇਟ ਸਾਰੀ ਇਹਨਾਂ ਦੀ ਜਾਣਕਾਰੀ ਪਸ਼ੂਆਂ ਦੀ।
ਦਿੰਦੇ ਰਹਿੰਦੇ ਆ ਵੀਰੇ, ਹਾਂ।
ਦਵਾਈਆਂ ਬਾਰੇ, ਖੁਰਾਕ ਬਾਰੇ ਦਿੰਦਾ ਰਹਿਣਾ।
ਜਾਣਕਾਰੀ ਦੇ ਦਿੰਦੇ ਆ ਵੀਰੇ ਆਪਾਂ, ਦੱਸ ਦਿੰਦੇ ਆ ਸਾਰਾ।
ਤੇ ਧੰਨਵਾਦ ਬਾਈ, ਮਿਹਰਬਾਨੀ।
ਓਕੇ, ਪ੍ਰਗਟ ਸਿੰਘ।
ਸ਼ੁਕਰੀਆ, ਵਾਹਿਗੁਰੂ ਮਿਹਰ ਕਰੇ ਤੇਰਾ।
ਧੰਨਵਾਦ।
ਕਿਉਂ ਆਪਣੇ ਹੋਰ ਵੀ ਜਵਾਕ ਵੇਖ ਕੇ ਨਸ਼ਿਆਂ ਤੋਂ ਬਚੇ ਰਹਿਣਗੇ।
ਹਾਂ ਹਾਂ ਵੀਰੇ, ਬਚੇ ਰਹਿਣਗੇ, ਸਹੀ ਗੱਲ ਹੈ।
ਤੇ ਸ਼ੌਂਕ ਪਾਲਦੇ ਆ।
ਹਾਂਜੀ ਹਾਂ, ਸਹੀ ਗੱਲ ਹੈ।
ਤੇ ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ ਭਰਾ ਦਾ।
ਧੰਨਵਾਦ ਜੀ ਵੀਰੇ,
ਤੇ ਮੇਲਾ ਕੋਟੜਾ ਕਲਾਂ ਲੱਗਿਆ ਹੋਇਆ ਬਾਈ, ਬਹੁਤ ਵੱਡੀ ਗਿਣਤੀ 'ਚ ਇੱਥੇ ਝੋਟੇ, ਕੱਟੀਆਂ, ਮੱਝਾਂ ਪਹੁੰਚੀਆਂ ਹੋਈਆਂ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਿਓ ਫੋਲੋ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਤੇ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡਾ ਭਰਾ ਵੀ ਆ, ਯੂਟਿਊਬਰ ਆ ਮੇਰਾ ਬਾਈ, ਮੇਰੇ ਪਿੰਡੋਂ ਬੇਗਾ ਡੇਅਰੀ ਫਾਰਮ ਵਾਲਾ, ਇਹਦਾ ਵੀ ਭਰਾ ਦਾ ਚੈਨਲ ਕਰ ਲਿਓ ਫੋਲੋ। ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।